ਅੱਜ ਕ੍ਰਿਸਮਿਸ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਸ਼ਹਿਰ ਧਾਰੀਵਾਲ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੱਖ-ਵੱਖ ਥਾਂ ਦੇ ਉੱਤੇ ਬੇਹੱਦ ਖਾਸ ਰੌਣਕਾਂ ਲੱਗੀਆਂ। ਚਰਚਾਂ ਦੇ ਵਿੱਚ ਸਵੇਰ ਤੋਂ ਹੀ ਆਮ ਲੋਕਾਂ ਤੇ ਸ਼ਰਧਾਲੂਆਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਜੇਕਰ ਗੱਲ ਕਰੀਏ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਸੋਲ ਦੀ, ਤਾਂ ਇਸ ਦੇ ਵਿੱਚ ਅੱਜ ਕ੍ਰਿਸਮਿਸ ਨੂੰ ਲੈ ਕੇ ਵਿਸ਼ੇਸ਼ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਮਹਿਲਾਵਾਂ, ਬੱਚੇ ਤੇ ਆਮ ਲੋਕ ਹਾਜ਼ਰ ਸਨ। ਚਰਚ ਦੇ ਵਿੱਚ ਹੋਏ ਇਸ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਚੇਅਰਮੈਨ ਜਗਰੂਪ ਸੇਖਵਾਂ ਨੇ ਸਮੂਹ ਮਸੀਹ ਭਾਈਚਾਰੇ ਨੂੰ ਅੱਜ ਕ੍ਰਿਸਮਿਸ ਦੇ ਤਿਉਹਾਰ ਦੀ ਵਧਾਈ ਦਿੱਤੀ। ਗੱਲਬਾਤ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਮਸੀਹ ਭਾਈਚਾਰੇ ਦੇ ਨਾਲ ਉਹਨਾਂ ਦਾ ਇੱਕ ਪਰਿਵਾਰ ਵਾਲਾ ਰਿਸ਼ਤਾ ਹੈ ਔਰ ਉਹ ਅੱਜ ਵਿਸ਼ੇਸ਼ ਤੌਰ ਤੇ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਵਿਖੇ ਮਸੀਹ ਭਾਈਚਾਰੇ ਨੂੰ ਵਧਾਈ ਦੇਣ ਆਏ ਹਨ। ਇਸ ਦੇ ਇਲਾਵਾ ਚੇਅਰਮੈਨ ਜਗਰੂਪ ਸੇਖਵਾਂ ਨੇ ਸ਼ਹਿਰ ਧਾਰੀਵਾਲ ਦੇ ਆਸ-ਪਾਸ ਜਿੰਨੀਆਂ ਵੀ ਚਰਚਿਜ਼ ਵਾ, ਹਰ ਜਗ੍ਹਾ ਜਾ ਕੇ ਮਸੀਹ ਭਾਈਚਾਰੇ ਨੂੰ ਵਧਾਈ ਦਿੱਤੀ।
Hallelujah, hallelujah, hallelujah. बोलो खुदावंद यीशु मसीह के नाम की, खुदावंद यीशु मसीह के नाम की।
ਅੱਜ ਕੈਥਲਿਕ ਚਰਚ ਸੋਲ ਵਿਖੇ ਮੈਂ ਫਾਦਰ ਸਾਹਿਬ ਨੂੰ ਔਰ ਸਾਰੇ ਮਸੀਹ ਭਾਈਚਾਰੇ ਨੂੰ ਵੱਡੇ ਦਿਨ ਦੀਆਂ ਜਿਹੜੀਆਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪ੍ਰਭੂ ਜੀ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਾਰੇ ਤਿਉਹਾਰ ਜਿਹੜੇ ਆ, ਉਹ ਇਕੱਠੇ ਹੋ ਕੇ ਆਪਣੀ ਭਾਈਚਾਰਕ ਸਾਂਝ ਨੂੰ ਬਹਾਲ ਰੱਖ ਕੇ ਮਨਾਉਂਦੇ ਰਹੀਏ। ਔਰ ਹਰ ਸਾਲ ਹੀ ਜਦੋਂ ਵੀ ਵੱਡਾ ਦਿਨ ਹੁੰਦਾ, ਅਸੀਂ ਸਾਰੀ ਆਪਣੀ ਟੀਮ ਦੇ ਨਾਲ ਸਾਰੇ ਹੀ ਚਰਚਾਂ 'ਚ ਜਾ ਕੇ ਤੇ ਵਧਾਈ ਦੇਈਦੀ ਆ ਔਰ ਖੁਸ਼ੀਆਂ ਜਿਹੜੀਆਂ ਨੇ ਇੱਥੋਂ ਦੀਆਂ ਉਹ ਪ੍ਰਾਪਤ ਕਰੀਦੀਆਂ। ਸੋ ਅੱਜ ਵੀ ਸੰਸਾਰ ਦੇ ਵਿੱਚ ਜਿੱਥੇ ਵੀ ਮਸੀਹ ਭਾਈਚਾਰਾ ਵ- ਵਸਦਾ, ਉਹ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਇਹ ਦਿਨ ਜਿਹੜਾ ਮਨਾਇਆ ਜਾ ਰਿਹਾ। ਸੋ ਮੈਂ ਸਾਰਿਆਂ ਨੂੰ ਅੱਜ ਦੀ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਜੈ ਮਸੀਹ।
ਅੱਜ ਕੁੱਲ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਨੇ। ਇਹ ਦਿਨ ਸਿਰਫ ਪੱਚੀ ਦਸੰਬਰ ਨੂੰ ਨਹੀਂ, ਪਹਿਲੀ ਦਸੰਬਰ ਤੋਂ ਲੈ ਕੇ ਇਹ ਦਿਨ ਮਨਾਇਆ ਜਾਂਦਾ ਹੈ ਤੇ ਇਹ ਸਾਡੇ ਇੱਕ ਸ਼ੁਰੂਆਤ ਦੇ ਨਵਾਂ ਸਾਲ ਦੇ ਲਈ ਇੱਕ ਸੰਦੇਸ਼ ਮਿਲਦਾ ਹੈ। ਯਿਸੂ ਮਸੀਹ ਦਾ ਜਨਮ ਦਿਨ ਪਿਆਰ ਦਾ, ਸ਼ਾਂਤੀ ਦਾ, ਏਕਤਾ ਦਾ ਸੰਦੇਸ਼ ਲੈ ਕੇ ਆਇਆ।
ਅਸੀਂ ਜਦੋਂ ਪ੍ਰਭੂ ਯਿਸੂ ਮਸੀਹ ਦੇ ਕੁਰਲੀ ਦੇ ਸਾਹਮਣੇ ਖੜੇ ਹੋ ਜਾਂਦੇ ਹਾਂ, ਉਹ ਤੋਂ ਜੋ ਊਰਜਾ ਪਾ ਕੇ, ਜੋ ਪ੍ਰਭੂ ਨੇ ਜੋ ਪਿਆਰ ਦਾ ਸੰਦੇਸ਼ ਲੈ ਕੇ ਆਇਆ, ਜੋ ਆਉਣ ਵਾਲਾ ਨਵਾਂ ਸਾਲ ਜੋ ਹੈ, ਉਸ ਸਾਲ ਦੇ ਵਿੱਚ ਇਸੇ ਤਰ੍ਹਾਂ ਹਰ ਇੱਕ ਨੂੰ ਪਿਆਰ ਕਰਨ ਦਾ, ਹਰ ਇੱਕ ਦੇ ਨਾਲ ਏਕਤਾ ਵਿੱਚ ਰਹਿਣ ਦਾ ਉਸ ਤਾਕਤ ਜਾਂ ਉਸ ਸੰਦੇਸ਼ ਲੈ ਕੇ ਅਸੀਂ ਜੇ ਨਵਾਂ ਸਾਲ ਸ਼ੁਰੂ ਕਰ ਰਹੇ ਹਾਂ। ਅਸੀਂ ਸਾਰੇ ਕੌਮਾਂ ਦੇ, ਧਰਮ ਦੇ ਲੋਕਾਂ ਦੇ ਨਾਲ ਮਿਲ ਕੇ ਇਹ ਜਨਮ ਦਿਨ ਮਨਾ ਰਹੇ ਹਾਂ ਪ੍ਰਭੂ ਯਿਸੂ ਮਸੀਹ ਜੀ ਦਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨਾ ਸਿਰਫ ਈਸਾਈਆਂ ਦੇ ਲਈ ਆਇਆ, ਪ੍ਰਭੂ ਯਿਸੂ ਮਸੀਹ ਸਾਰੇ ਮਨੁੱਖ ਜਾਤੀ ਦੇ ਲਈ ਇਸ ਧਰਤੀ ਦੇ ਵਿੱਚ ਜਨਮ ਲਿਆ ਹੈ ਤੇ ਉਸਨੇ ਸਾਨੂੰ ਇਹ ਸਿਖਾਇਆ, ਪਿਆਰ ਕਰੋ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਹੈ। ਪ੍ਰਭੂ ਯਿਸੂ ਮਸੀਹ ਪਵਿੱਤਰ ਸਲੀਬ ਦੇ ਉੱਤੇ ਸਾਡੇ ਸਾਰਿਆਂ ਦੇ ਲਈ ਪਿਆਰ ਦਾ ਇੱਕ ਉੱਤਮ ਨਮੂਨਾ ਪੇਸ਼ ਕੀਤਾ ਹੈ। ਉਹ ਆਪਣਾ ਜਾਨ ਦੇ ਕੇ ਸਾਨੂੰ ਪਿਆਰ ਕੀਤਾ। ਇਸੇ ਤਰ੍ਹਾਂ ਨਿਸਵਾਰਥ ਪਿਆਰ ਕਰਨਾ, ਨੋ ਸਵਾਰਥ ਦੇ ਨਾਲ ਨਹੀਂ, ਨਿਸਵਾਰਥ ਪਿਆਰ ਕਰਨ ਦੇ ਲਈ ਉਸਨੇ ਸਾਨੂੰ ਸਿਖਾਇਆ ਹੈ। ਇਸ ਲਈ ਆਓ ਮੈਂ ਧੰਨਵਾਦ ਕਰਦਾ ਸਾਡੇ ਸੇਖਵਾਂ ਸਾਹਿਬ ਜੀ ਸਾਡੇ ਵਿੱਚ ਆਏ ਨੇ ਅੱਜ ਸਾਨੂੰ ਸਾਡੀ ਕਲੀਸਿਆ ਨੂੰ ਵਧਾਈ ਦੇਣ ਦੇ ਲਈ। ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ ਜੋ ਸਾਡੇ ਲਈ ਸਮਾਂ ਦਿੱਤਾ ਹੈ, ਤੇ ਮੈਂ ਵਧਾਈ ਵੀ ਦਿੰਦਾ ਹਾਂ ਤੇ ਇਹ ਪ੍ਰਾਰਥਨਾ ਕਰਦਾ ਸਾਡੇ ਪੰਜਾਬ ਪ੍ਰਦੇਸ਼ ਵਿੱਚ ਅਮਨ ਚੈਨ ਹੋਵੇ। ਮੈਂ ਸਾਰਿਆਂ ਨੂੰ ਵੱਡਾ ਦਿਨ ਦਾ ਤੇ ਨਵਾਂ ਸਾਲ ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ, ਜਦੋਂ ਕਿ ਦੁਨੀਆ ਭਰ ਦੇ ਵਿੱਚ ਪ੍ਰਭੂ ਯੀਸੂ ਮਸੀਹ ਜੀ ਦਾ ਜਨਮ ਦਿਨ ਜਿਹੜਾ ਵਾ ਲੋਕਾਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਉਸੇ ਕੜੀ ਦਾ ਇੱਕ ਹਿੱਸਾ ਇੱਥੇ ਕੈਥੋਲਿਕ ਚਰਚ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਫਾਦਰ ਜੋਸ ਪਰਿਆਟੀ ਜੀ, ਜੋ ਇਲਾਕੇ ਦੇ ਧਾਰਮਿਕ ਜਰਨੈਲ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਪ੍ਰਭੂ ਯੀਸੂ ਮਸੀਹ ਦਾ ਜਨਮ ਦਿਨ ਮਨਾਇਆ ਜਾ ਰਿਹਾ ਔਰ ਹਜ਼ਾਰਾਂ ਦੀ ਸੰਗਤ ਦੇ ਵਿੱਚ, ਗਿਣਤੀ ਦੇ ਵਿੱਚ ਸੰਗਤ ਨੇ ਪ੍ਰਭੂ ਦਾ ਪ੍ਰਚਾਰ ਹੈ ਜੋ ਸੰਦੇਸ਼ ਹੈ ਜੋ ਇਹਨਾਂ ਦੇ ਦੁਆਰਾ ਸੁਣਿਆ ਵਾ। ਔਰ ਅੱਜ ਸਾਡੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਸਰ- ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਆਏ ਨੇ ਔਰ ਮੈਂ ਅ, ਸਾਡੇ ਸਤਿਕਾਰਯੋਗ ਫਾਦਰ ਸਾਹਿਬਾਨ ਔਰ ਚਰਚ ਦੀ ਸਮੂਹ ਕਲੀਸਿਆ ਵੱਲੋਂ ਇੱਥੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਆਖਦਾ ਔਰ ਇਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਪ੍ਰਭੂ ਯੀਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਸਾਂਝੀ ਕੀਤੀ ਆ। ਅਸੀਂ ਧੰਨਵਾਦੀ ਆ ਕਿਉਂਕਿ ਪ੍ਰਭੂ ਯੀਸੂ ਮਸੀਹ ਜਿਹੜਾ ਵਾ ਉਹ ਇੱਕ ਕਮਿਊਨਿਟੀ ਦੇ ਲਈ ਨਹੀਂ ਆਇਆ, ਉਹਨੇ ਆਪਣੇ ਅ, ਅ, ਪੂਰੀ ਮਾਨਵ ਜਾਤੀ ਦੇ ਲਈ ਇਸ ਸੰਸਾਰ ਦੇ ਵਿੱਚ ਉਹਨੇ ਜਨਮ ਲਿਆ ਵਾ ਔਰ ਹਰੇਕ ਜੋ ਅ, ਪ੍ਰਭੂ ਯੀਸੂ ਮਸੀਹ ਨੂੰ ਪਿਆਰ ਕਰਦੇ ਨੇ, ਉਹ ਪ੍ਰਭੂ ਯੀਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਨੇ। ਮੈਂ ਇਸ ਮੌਕੇ ਤੇ ਲੱਖ ਲੱਖ ਅ, ਵਧਾਈ ਜਿਹੜੀ ਆ ਪੰਜਾਬ ਸਰਕਾਰ ਨੂੰ ਤੇ ਆਪਣੀ ਸਾਰੀ ਕਲੀਸਿਆ ਨੂੰ ਦਿੰਦਾ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।